ਬਿਆਪੈ ਗ੍ਰਿਪਬ ਦੇ ਕੀ ਹੈ ਪੂਰਾ ਮਾਮਲਾ ਸਾਨੂੰ ਰਾਤ ਇੱਕ ਕਨਫਰਮੇਸ਼ਨ ਮਿਲੀ ਸੀਗੀ ਕਿ ਇੱਕ ਸਤਨਾਮ ਏਲੀਅਸ ਸੱਤੀ ਉਰਫ ਓਵਰਸੀਰ ਤੇ ਇੱਕ ਉਹਦਾ ਜਿਹੜਾ ਗਵੰਡੀ ਗੁਰਤੇਜ ਚਾਹਦੇ ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਲੜਾਈ ਝਗੜਾ ਹੋਇਆ ਸੀਗਾ ਜਿਸ ਦੇ ਵਿੱਚ ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕਰਨੀ ਪਾਈ ਗਈ ਸੀਗੀ ਜਿਹੜੀ ਸਤਨਾਮ ਸੱਤਾ ਸੱਤੀ ਏਲੀਅਸ ਓਵਰਸੀਰ ਹੈਗਾ ਇਹਦੀ ਇਨਫੋਰਮੇਸ਼ਨ ਸਾਨੂੰ ਅੱਜ ਮਸਹੂਲ ਹੋਈ ਹੈ ਕਿ ਇਹਦੇ ਦੋ ਫਾਇਰ ਆਰਮਿੰਜਨੀ ਲੱਗਣ ਕਰਕੇ ਜਿਹੜੀ ਇਹਦੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਮੌਤ ਹੋ ਗਈ ਹੈ ਸੋ ਸਾਡੇ ਵੱਲੋਂ ਜਿਹੜੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮ ਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਹੈ ਅੰਡਰ ਸੈਕਸ਼ਨ ਰੈਲੇਵੈਂਟ ਸੈਕਸ਼ਨ ਜੋ ਮਟਰ ਦੇ ਹੈਗੇ ਨੇ ਉਹਦੇ ਦੀਨ ਅਸੀਂ ਕਾਰਵਾਈ ਕਰ ਰਹੇ ਹਾਂ ਦੂਜੇ ਪਾਸੇ ਜਿਹੜੀ ਸਤਰਾਮ ਸੱਤੀ ਐਲੀਅਸ ਓਵਰਸੀਰ ਦੀ ਜਿਹੜੀ ਫਾਇਰਿੰਗ ਕੀਤੀ ਇਹਨਾਂ ਨੇ ਗੁਰਪ੍ਰੀਤ ਚੰਦ ਦੇ ਘਰ ਦੇ ਉੱਪਰ ਉਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 11 ਜਿਹੜਾ ਹਵਾਈ ਫਾਇਰ ਕਰਨ ਦੇ ਜਿਹੜੇ ਉਹਨਾਂ ਨੇ ਕੀਤੇ ਸੀਗੇ ਤੇ ਜਿਹੜੇ ਗੇਟ ਭੰਨਿਆ ਸੀਗਾ ਉਸ ਸੰਬੰਧ ਵਿੱਚ ਵੀ ਅਸੀਂ ਮੁਕੱਦਮਾ ਦਰਜ ਕਰ ਲਿਆ ਹੁਣ ਦੂਸਰੇ ਪਾਸੋਂ ਜਦੋਂ ਇਹਦੀ ਸਤਨਾਮ ਸਤੀ ਦੀ ਮੌਤ ਹੋ ਗਈ ਹੈ ਇਸ ਬੰਦੇ ਵਿੱਚ ਵੀ ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਜਿਹੜੀ ਮੁਕੱਦਮਾ ਕ੍ਰਾਸ ਦੇ ਵਿੱਚ ਦਰਜ ਕਰ ਰਹੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਚਾਲੂ ਕੀਤੀ ਕਰ ਦਿੱਤੀ ਗਈ ਹੈ ਜੋ ਵੀ ਤਫਤੀਸ਼ ਦੌਰਾਨ ਤੱਤ ਸਾਹਮਣੇ ਆਉਣਗੇ ਦੋਨਾਂ ਧਿਰਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇਗੀ ਸਰ ਸਤੀ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹੋਏ ਆ ਉਸ ਦੇ ਖਿਲਾਫ ਪਹਿਲਾਂ ਵੀ 4 ਤੋਂ 5 ਮੁਕੱਦਮੇ ਦਰਜ ਹੈਗੇ ਪੇਪਰਿ ਪਬਲਿਕ ਤੇ ਕੀ ਹੈ ਪੂਰਾ ਮਾਮਲਾ ਜੀ ਸਾਨੂੰ ਰਾਤ ਇੱਕ ਕਨਫਰਮੇਸ਼ਨ ਮਿਲੀ ਸੀਗੀ ਕਿ ਇੱਕ ਸਤਨਾਮ ਏਲੀਆ ਸਤੀ ਉਰਫ ਓਵਰਸੀਰ ਤੇ ਇੱਕ ਉਹਦਾ ਜਿਹੜਾ ਗਵੰਡੀ ਇਹ ਘਰ ਤੇ ਚਾਹਦੇ ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਲੜਾਈ ਝਗੜਾ ਹੋਇਆ ਸੀਗਾ ਜਿਸ ਦੇ ਵਿੱਚ ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕਰਨੀ ਪਾਈ ਗਈ ਸੀਗੀ ਜਿਹੜੀ ਸਤਨਾਮ ਸੱਤਾ ਸਤੀ ਏਲੀਅਸ ਓਵਰਸੀਰ ਹੈਗਾ ਇਹਦੀ ਇਨਫੋਰਮੇਸ਼ਨ ਸਾਨੂੰ ਅੱਜ ਮਸੂਲ ਹੋਈ ਹੈ ਕਿ ਇਹਦੇ ਦੋ ਫਾਇਰ ਆਰਮ ਮੰਜਨੀ ਲੱਗਣ ਕਰਕੇ ਜਿਹੜੀ ਇਹਦੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਮੌਤ ਹੋ ਗਈ ਹੈ ਸੋ ਸਾਡੇ ਵੱਲੋਂ ਜਿਹੜੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਅੰਡਰ ਸੈਕਸ਼ਨ ਰੈਲੇਵੈਂਟ ਸੈਕਸ਼ਨ ਜੋ ਮਟਰ ਤੇ ਹੈਗੇ ਨੇ ਉਹਦੇ ਦੀਨ ਅਸੀਂ ਕਾਰਵਾਈ ਕਰ ਰਹੇ ਦੂਜੇ ਪਾਸੇ ਜਿਹੜੀ ਸਤਰਾਮ ਸੱਤੀ ਐਲੀਅਸ ਓਵਰਸੀਅਰ ਦੀ ਜਿਹੜੀ ਫਾਇਰਿੰਗ ਕੀਤੀ ਇਹਨਾਂ ਨੇ ਗੁਰਪ੍ਰੀਤ ਚੰਦ ਘਰ ਦੇ ਉੱਪਰ ਉਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 11 ਜਿਹੜਾ ਹਵਾਈ ਫਾਇਰ ਕਰਨ ਦੇ ਜਿਹੜੇ ਉਹਨਾਂ ਨੇ ਕੀਤੇ ਸੀਗੇ ਤੇ ਜਿਹੜੇ ਗੇਟ ਭੰਨਿਆ ਸੀਗਾ ਉਸ ਸੰਬੰਧ ਵਿੱਚ ਵੀ ਅਸੀਂ ਮੁਕੱਦਮਾ ਦਰਜ ਕਰ ਲਿਆ ਹੁਣ ਦੂਸਰੇ ਪਾਸੋਂ ਜਦੋਂ ਇਹਦੀ ਸਤਰਾਮ ਸੱਤੀ ਦੀ ਮੌਤ ਹੋ ਗਈ ਹੈ ਇਸ ਸੰਬੰਧ ਵਿੱਚ ਵੀ ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਜਿਹੜੀ ਮੁਕੱਦਮਾ ਕਰਾਸ ਦੇ ਵਿੱਚ ਦਰਜ ਕਰ ਰਹੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਚਾਲੂ ਕੀਤੀ ਕਰ ਦਿੱਤੀ ਗਈ ਹੈ ਜੋ ਵੀ ਤਫਤੀਸ਼ ਦੌਰਾਨ ਤੱਥ ਸਾ ਦੋਨਾਂ ਧਿਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ ਸੱਤੀ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ ਆਵਰ ਦੇ ਖਿਲਾਫ ਪਹਿਲਾਂ ਵੀ 4 ਤੋਂ 5 ਮੁਕੱਦਮੇ ਦਰਜ ਹੈਗੇ ਆ ਇਹ ਭਾਈ ਰਿਪੋਰਟ ਹੈ ਕੀ ਹੈ ਪੂਰਾ ਮਾਮਲਾ ਜੀ ਸਾਨੂੰ ਰਾਤ ਇੱਕ ਕਨਫਰਮੇਸ਼ਨ ਮਿਲੀ ਸੀਗੀ ਕਿ ਇੱਕ ਸਤਨਾਮ ਏਲੀਅਸ ਸੱਤੀ ਉਰਫ ਆਵਰਸੀਰ ਤੇ ਇੱਕ ਉਹਦਾ ਜਿਹੜਾ ਗਵੰਡੀਏ ਗੁਰਤੇਜ ਚੰਦੇ ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਲੜਾਈ ਝਗੜਾ ਹੋਇਆ ਸੀਗਾ ਜਿਸ ਦੇ ਵਿੱਚ ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕਰਨੀ ਪਾਈ ਗਈ ਸੀਗੀ ਜਿਹੜੀ ਸਤਨਾਮ ਸੱਤਾ ਸੱਤੀ ਏਲੀਅਸ ਆਵਰਸੀਰ ਹੈਗਾ ਇਹਦੀ ਇਨਫਾਰਮੇਸ਼ਨ ਸਾਨੂੰ ਅਜ ਮਸੂਰ ਹੋਈ ਹੈ ਕਿ ਇਹਦੇ ਦੋ ਫਾਇਰ ਆਰਮ ਮਿੰਜਨੀ ਲੱਗਣ ਕਰਕੇ ਜਿਹੜੀ ਇਹਦੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਮੌਤ ਹੋ ਗਈ ਹੈ ਸੋ ਸਾਡੇ ਵੱਲੋਂ ਜਿਹੜੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਹੈ ਅੰਡਰ ਸੈਕਸ਼ਨ ਰੈਲੇਵੈਂਟ ਸੈਕਸ਼ਨ ਜੋ ਮਟਰ ਦੇ ਹੈਗੇ ਨੇ ਉਹਦੇ ਦੀਨ ਅਸੀਂ ਕਾਰਵਾਈ ਕਰ ਰਹੇ ਹਾਂ ਦੂਜੇ ਪਾਸੇ ਜਿਹੜੀ ਸਤਰਾਮ ਸੱਤੀ ਐਲੀਸ ਓਵਰਸੀਡ ਦੀ ਜਿਹੜੀ ਫਾਇਰਿੰਗ ਕੀਤੀ ਇਹਨਾਂ ਨੇ ਗੁਰਪ੍ਰੀਤ ਚੰਦ ਦੇ ਘਰ ਦੇ ਉੱਪਰ ਉਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 11 ਜਿਹੜਾ ਹਵਾਈ ਫਾਇਰ ਕਰਨ ਦੇ ਜਿਹੜੇ ਉਹਨਾਂ ਨੇ ਕੀਤੇ ਸੀਗੇ ਤੇ ਜਿਹੜੇ ਗੇਟ ਭੰਨਿਆ ਸੀਗਾ ਉਸ ਬੰਦ ਵਿੱਚ ਵੀ ਅਸੀਂ ਮਕਦਮਾ ਦਰਜ ਕਰ ਲਿਆ ਹੁਣ ਦੂਸਰੇ ਪਾਸੋਂ ਜਦੋਂ ਇਹਦੀ ਸਤਨਾਮ ਸੱਤੀ ਦੀ ਮੌਤ ਹੋ ਗਈ ਹੈ ਇਸ ਬੰਦ ਵਿੱਚ ਵੀ ਅਸੀਂ ਇਹਨਾਂ ਦੇ ਬਿਆਨ ਕਲਬੰਦ ਕਰਕੇ ਜਿਹੜੀ ਮਕਦਮਾ ਕ੍ਰਾਸ ਦੇ ਵਿੱਚ ਦਰਜ ਕਰ ਰਹੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਚਾਲੂ ਕੀਤੀ ਕਰ ਦਿੱਤੀ ਗਈ ਹੈ ਜੋ ਵੀ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ ਦੋਨਾਂ ਧਿਰਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਸਰ ਸੱਤੀ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹੋਏ ਆ ਉਸ ਦੇ ਖਿਲਾਫ ਪਹਿਲਾਂ ਵੀ 4 ਤੋਂ 5 ਮਕਦਮੇ ਦਰਜ ਹੈਗੇ